ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਇੱਕ ਬਹੁਤ ਵਧੀਆ ਤੇ ਮਹੱਤਵਪੂਰਨ ਗੱਲ ਕਰਨੀ ਹੈ। ਕਿਰਪਾ ਕਰਕੇ ਵੀਡੀਓ ਪੂਰੇ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਕਿਸਾਨ ਵੀਰੋ ਆਪਾਂ ਦੇਖੋ ਹੁਣ ਫਸਲਾਂ ਬੀਜਦੇ ਹਾਂ, ਪਾਲਦੇ ਹਾਂ, ਸਭ ਕੁਛ ਕਰਦੇ ਹਾਂ, ਅਤੇ ਕਈ ਕਿਸਾਨ ਵੀਰ ਤਾਂ ਇਹ ਚੀਜ਼ਾਂ ਦਾ ਮਤਲਬ ਕਿ ਧਿਆਨ ਦਿੰਦੇ ਨੇ, ਕਈ ਨਹੀਂ ਦਿੰਦੇ, ਪਰ ਮੈਂ ਜਿਹੜੀ ਚੀਜ਼ ਦੇਖੀ ਆ ਮੈਂ ਤੁਹਾਡੇ ਨਾਲ ਅੱਜ ਉਹਦੀ ਗੱਲਬਾਤ ਕਰਨੀ ਆ। ਤਾਂ ਕਿਸਾਨ ਵੀਰੋ, ਆਪਾਂ ਦੇਖੋ ਫਸਲ ਨੂੰ ਕਿੰਨੇ ਵਧੀਆ ਪੋਸ਼ਕ ਤੱਤ ਲਾ ਲਓ ਤੁਸੀਂ, ਯੂਰੀਆ ਦਿੰਦੇ ਆਂਗੇ, ਪਾਣੀ ਦੀ ਸੋਕਾ ਨਹੀਂ ਲੱਗਣ ਦਿੰਦੇ ਬਿਲਕੁਲ ਵੀ ਪਾਣੀ ਦਾ। ਆਪਾਂ ਕਣਕ ਦੀ ਕਿੰਨੀ ਸੰਭਾਲ ਕਰਦੇ ਹਾਂ ਅਤੇ ਪਾਣੀ ਦੀ ਆਪਾਂ ਹੱਦੋਂ ਵੱਧ ਲੋੜ ਕਣਕ ਨੂੰ ਮਹਿਸੂਸ ਕਰਾਉਂਦੇ ਹੈਗੇ ਵੀ ਹਾਂ ਆਪਣੀ ਕਣਕ ਨੂੰ ਜੀ ਪਾਣੀ ਦਾ ਸੋਕਾ ਲੱਗ ਗਿਆ, ਫਲਾਣਾ ਢਿਮਕਾ। ਤਾਂ ਕਿਸਾਨ ਵੀਰੋ, ਜਿਹੜੀ ਆ ਮੈਂ ਤੁਹਾਨੂੰ ਹੁਣ ਕਣਕ ਦਿਖਾ ਰਿਹਾ ਨਾ, ਤੁਸੀਂ ਪਹਿਲਾਂ ਕਣਕ ਦੇਖੀ ਆ, ਇਹ ਕਿਸਾਨ ਵੀਰੋ ਬਿਲਕੁਲ ਹੀ ਸੁੱਕੇ ਦੇ ਵਿੱਚ ਕਣਕ ਖੜ੍ਹੀ ਹੈ, ਬਿਲਕੁਲ ਸੋਕੇ ਦੇ ਵਿੱਚ। ਅੱਜ ਤੱਕ ਇਹ ਕਣਕ ਨੂੰ ਸੌ ਦਿਨ ਤੋਂ ਉੱਪਰ ਹੋ ਗਈ ਕਣਕ, ਅਜੇ ਤੱਕ ਇਹਨੂੰ ਇੱਕ ਵੀ ਪਾਣੀ ਨਹੀਂ ਆਇਆ, ਇੱਕ ਵੀ ਪਾਣੀ। ਕਿਉਂਕਿ ਇਹ ਕਣਕ ਆਪਣੇ ਜਿਵੇਂ ਛਿੱਟਾ ਨਹੀਂ ਵੱਜਦਾ ਹੁੰਦਾ, ਆਪਾਂ ਉਸ ਖੂੰਜਿਆਂ 'ਤੇ ਛਿੱਟਾ ਮਾਰਦੇ ਹਾਂ, ਗਿਰ ਜਾਂਦੀ ਆ, ਹਰੀ ਹੋ ਜਾਂਦੀ ਆ। ਆਹ ਦੇਖੋ ਕਣਕ, ਇਹਨੂੰ ਇੱਕ ਵੀ ਪਾਣੀ ਨਹੀਂ ਲੱਗਿਆ। ਮਾੜਾ ਮੋਟਾ ਇੱਕ ਵਾਰ ਮੀਂਹ ਪਿਆ, ਬਾਰਿਸ਼ ਹੋਈ ਆ, ਉਹੀ ਪਾਣੀ ਲੱਗਿਆ ਇਹਨੂੰ, ਕੁਛ ਵੀ ਨਹੀਂ ਹੋਇਆ। ਦੇਖੋ ਬੱਲੀ ਦਾ ਸਾਈਜ਼ ਅਤੇ ਦਾਣੇ ਵਗੈਰਾ ਬਿਲਕੁਲ ਓਕੇ ਨੇ, ਕੋਈ ਵੀ ਫਰਕ ਨਹੀਂ ਦੂਜੀ ਕਣਕ ਨਾਲੋਂ, ਬਸ ਹਾਈਟ ਦਾ ਥੋੜ੍ਹਾ ਜਿਹਾ ਜ਼ਰੂਰ ਫਰਕ ਹੈ, ਹੋਰ ਇੱਕ ਪਰਸੈਂਟ ਵੀ ਫਰਕ ਨਹੀਂ ਹੈਗਾ। ਹੁਣ ਤੁਸੀਂ ਐਂ ਦੇਖ ਲਓ ਵੀ ਆਪਾਂ ਨੂੰ ਪਾਣੀ ਕਿੰਨਾ ਕੁ ਲਾਉਣਾ ਚਾਹੀਦਾ, ਕਿੰਨਾ ਕੁ ਨਹੀਂ ਲਾਉਣਾ ਚਾਹੀਦਾ। ਦੇਖੋ ਪਰ ਆਪਾਂ ਨੂੰ ਆਪਣਾ ਦਿਲ ਨਹੀਂ ਖੜ੍ਹਦਾ ਅਤੇ ਆਪਣੀ ਫਸਲ ਹੁੰਦੀ ਛੇ ਮਹੀਨੇ ਦੇ, ਆਪਾਂ ਉਹ ਚੀਜ਼ ਦੇ ਉਹ ਕਰਦੇ ਹਾਂ। ਪਰ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਦੇਖੋ ਬਿਨਾਂ ਪਾਣੀ ਤੋਂ ਵੀ ਫਸਲ ਕਿੰਨੀ ਵਧੀਆ ਹੋ ਰਹੀ ਹੈ। ਜਿਹੜੀ ਆਹ ਆਪਣੇ ਵੱਟ ਪਾਈ ਹੋਈ ਆ ਉੱਪਰੋਂ ਪਾਣੀ ਟੁੱਟਣ ਤੋਂ, ਇਹਦੇ ਇੱਧਰ ਤਿੰਨ ਖੁੱਡ ਸੀਗੇ ਕਣਕ ਦੇ, ਤਿੰਨੇ ਖੁੱਡਾਂ ਨੂੰ ਇੱਕ ਬੂੰਦ ਪਾਣੀ ਦੀ ਵੀ ਨਹੀਂ ਆਈ ਹੈਗੀ ਅਜੇ ਤੱਕ ਬਿਲਕੁਲ। ਉਦੋਂ ਇਹਨਾਂ ਦੀ ਹਾਈਟ ਮਾੜੀ ਮੋਟੀ ਜਿੱਦਾਂ ਆਪਾਂ ਕਹਿ ਦਈਏ ਇਹ ਖੁੱਡਾਂ ਦੀ ਵੱਧ ਆ, ਕਿਉਂਕਿ ਇਹਨੂੰ ਸਿਰਫ ਸਿਰਫ ਇੱਕ ਖੁੱਡ ਨੂੰ ਸਲਾਬ ਆਈ ਆ, ਬਾਕੀ ਨੂੰ ਬਿਲਕੁਲ ਵੀ ਨਹੀਂ ਕੋਈ ਪਾਣੀ ਲੱਗਿਆ। ਇੰਨੀ ਕੁ ਵਧੀਆ ਗਰੋਥ ਅਤੇ ਬੱਲੀਆਂ ਦਾ ਸਾਈਜ਼ ਬਣਿਆ, ਤੁਸੀਂ ਗੱਲ ਛੱਡੋ। ਮੈਂ ਨਾ ਜਦੋਂ ਇਹ ਪਕਾ ਵੀ ਲੈ ਲਿਆ ਨਾ, ਮੈਂ ਤੁਹਾਨੂੰ ਫੇਰ ਵੀਡੀਓ ਪਾ ਕੇ ਦਿਖਾਊਂਗਾ ਵੀ ਇਹਨੂੰ ਕਿੰਨਾ ਕੁ ਉਹ ਆ, ਵੀ ਕੋਈ ਫਰਕ ਪਿਆ ਇਹਦੇ ਪੱਕਣ 'ਚ ਜਾਂ ਨਾ ਫਰਕ ਪਿਆ। ਮੈਂ ਸਪੈਸ਼ਲ ਅੱਜ ਤੁਹਾਡੇ ਵਾਸਤੇ ਵੀਡੀਓ ਤਾਂ ਹੀ ਬਣਾਈ ਹੈਗੀ, ਕਿਉਂਕਿ ਆਪਣੇ ਮਨ ਦੇ ਵਿੱਚ ਨਾ ਡਰ ਬੈਠ ਜਾਂਦਾ ਵੀ ਆਪਾਂ ਯਾਰ ਕਣਕ ਨੂੰ ਪਾਣੀ ਨਹੀਂ ਲਾਇਆ, ਖਾਨੀ ਕੀ ਹੋ ਜੂ, ਫਲਾਣਾ ਹੋ ਜੂ। ਪਰ ਤੁਸੀਂ ਆਹ ਦੇਖ ਲਓ ਵੀਰੇ, ਬੱਲੀਆਂ ਕਿੱਡੀਆਂ ਕਿੱਡੀਆਂ ਮਜ਼ਬੂਤ ਅਤੇ ਵਧੀਆ ਭਰਮੀਆਂ ਬੱਲੀਆਂ ਨੇ, ਦੇਖ ਲਓ।
ਉਵੇਂ ਹੀ ਨਸਾਰਾ ਲੈ ਲਿਆ ਇਹਨੇ। ਕੋਈ ਇਹਦੇ 'ਚ ਯੂਰੀਆ ਮਾੜਾ ਮੋਟਾ ਕਿਤੇ ਕਿਰ ਗਿਆ ਹੋਣਾ, ਕੋਈ ਨਾ ਕਿਰਿਆ ਹੋਣਾ, ਪਰ ਤੁਸੀਂ ਐਂ ਦੇਖ ਲਓ ਵੀ ਬਿਲਕੁਲ ਓਕੇ ਦੀ ਰਿਪੋਰਟ ਕਣਕ ਉਵੇਂ ਹੀ ਖੜ੍ਹੀ ਹੈਗੀ। ਇਹ ਇੱਕ ਆਪਣੇ ਖੂੰਜੇ 'ਚ ਛਿੱਟਾ ਮਾਰਦੇ ਤੋਂ ਮੇਰੇ ਤੋਂ ਕਣਕ ਗਿਰ ਗਈ ਸੀਗੀ, ਉਹ ਹਰੀ ਹੋਇਆ ਜੀ। ਪਰ ਕਣਕ ਤੁਸੀਂ ਐਂ ਦੇਖ ਲਓ ਵੀ ਪੂਰੀ ਸਿਰਕੱਢ ਆ, ਬਿਲਕੁਲ ਐਂ ਜਿੰਨੇ ਬੂਝੇ ਖੜ੍ਹੇ ਨੇ ਬਿਲਕੁਲ ਟੌਪ ਦੇ ਖੜ੍ਹੇ ਨੇ। ਅਤੇ ਹੁਣ ਦੇਖੋ ਮਨ ਆਪਣਾ ਕਿੰਨਾ ਦਚਿੱਤੀ ਦੇ ਵਿੱਚ ਪੈ ਰਿਹਾ ਵੀ ਪਾਣੀ ਲਾਈਏ ਕਿ ਨਾ ਲਾਈਏ, ਪਰ ਆਪਾਂ ਸਾਰ ਨਹੀਂ ਸਕਦੇ, ਕਿਉਂਕਿ ਇਹ ਤਾਂ ਇੱਕ ਆਪਾਂ ਨੂੰ ਕਹੋਗੇ ਕੋਈ ਕਿਸਾਨ ਵੀਰੋ ਕਰਨ ਦੀ ਗੱਲ, ਪਰ ਜਿਹੜੀ ਹਕੀਕਤ ਹੁੰਦੀ ਹੈ ਉਹਦੇ ਵਿੱਚ ਆਪਾਂ ਇੰਨਾ ਰਿਸਕ ਆਪਣੀਆਂ ਫਸਲਾਂ ਲਈ ਨਹੀਂ ਲੈ ਸਕਦੇ, ਬਹੁਤ ਇੱਕ ਵੱਡੀ ਗੱਲ ਹੁੰਦੀ ਹੈ ਇਹ। ਪਰ ਦੇਖ ਲਓ ਬਿਲਕੁਲ ਕਿਸਾਨ ਵੀਰੋ ਸੋਕੇ ਦੇ ਵਿੱਚ ਇਹ ਕਣਕ ਖੜ੍ਹੀ ਹੈ, ਮੈਨੂੰ ਤਾਂ ਕੋਈ ਫਰਕ ਨਹੀਂ ਲੱਗਿਆ। ਬੱਲੀਆਂ ਚਾਹੇ ਜਿੱਡਾ ਮਰਜ਼ੀ ਛੋਟਾ ਬੂਝਾ ਵੱਡਾ ਬੂਝਾ, ਬੱਲੀਆਂ ਬਿਲਕੁਲ ਓਕੇ ਖੜ੍ਹੀਆਂ ਨੇ, ਕੋਈ ਮੈਨੂੰ ਫਿਰ ਇੱਕ ਦੂਜੀ ਨਾਲੋਂ ਫਰਕ ਨਹੀਂ ਲੱਗਿਆ ਇਹਦਾ ਦੂਸਰੀ ਨਾਲੋਂ ਕਣਕ ਨਾਲੋਂ। ਤਾਂ ਕਿਸਾਨ ਵੀਰੋ ਉਮੀਦ ਆ ਤੁਹਾਨੂੰ ਜਿਹੜੀ ਆਪਾਂ ਇਹ ਚੀਜ਼ ਦੱਸੀ ਆ ਗਈ ਇਹ ਤੁਹਾਨੂੰ ਵਧੀਆ ਲੱਗੀ ਹੋਵੇ, ਕਿਉਂਕਿ ਆਪਾਂ ਨੂੰ ਇਹ ਨਵੀਆਂ ਨਵੀਆਂ ਜਾਣਕਾਰੀਆਂ ਇਕੱਠੀਆਂ ਕਰਨ ਦਾ ਬਹੁਤ ਸ਼ੌਂਕ ਆ। ਜੇ ਤੁਹਾਡੇ ਵੀ ਖੇਤ ਦੇ ਵਿੱਚ ਤੁਸੀਂ ਇਹੋ ਜਿਹਾ ਕੋਈ ਤਜਰਬਾ ਕੀਤਾ ਹੋਇਆ ਤਾਂ ਮੇਰੇ ਨਾਲ ਜ਼ਰੂਰ ਸਾਂਝਾ ਕਰਿਓ, ਆਪਾਂ ਵੀਡੀਓਜ਼ ਜ਼ਰੂਰ ਸਾਂਝੀ ਕਰਾਂਗੇ ਤੁਹਾਡੀ। ਅਤੇ ਇਸੇ ਤਰ੍ਹਾਂ ਆਪਾਂ ਵਧੀਆ ਤੋਂ ਵਧੀਆ ਜਾਣਕਾਰੀ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਤੁਸੀਂ ਆਪਣੇ ਚੈਨਲ ਨਾਲ ਬਣੇ ਰਹੋ, ਚੈਨਲ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।